ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ video ਨੂੰ ਲਾਈਕ ਜ਼ਰੂਰ ਕਰਨਾ। ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਦਿੱਲੀ ਦਾ ਇੱਕ ਬਹੁਤ ਹੀ ਮਸ਼ਹੂਰ, ਬਹੁਤ ਵੱਡਾ ਸਕੂਲ ਸੈਂਟ ਜੋਸਫ ਸਕੂਲ। ਉਸ ਸਕੂਲ ਦੇ ਬਾਹਰ ਬਹੁਤ ਸਾਰੇ ਪੇਰੈਂਟਸ ਆ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਖੜ੍ਹੇ ਆ, ਲਾਈਨਾਂ ਲੱਗੀਆਂ ਹੋਈਆਂ ਨੇ, ਕਿਉਂਕਿ ਉਸ ਸਕੂਲ ਦੇ ਵਿੱਚ ਐਡਮਿਸ਼ਨ ਹੋ ਰਹੀ ਆ ਬੱਚਿਆਂ ਦੀ। ਉਸ ਸਕੂਲ ਦੇ ਵਿੱਚ ਐਡਮਿਸ਼ਨ ਕਰਾਉਣ ਲਈ ਪੇਰੈਂਟਸ ਆ ਜਿਹੜੇ ਉਹ ਪੱਬਾਂ ਭਾਰ ਹੋਏ ਵੇ ਆ। ਹਰ ਇੱਕ ਪੇਰੈਂਟਸ ਚਾਹੁੰਦਾ ਕਿ ਸਾਡੇ ਬੱਚੇ ਦੀ ਐਡਮਿਸ਼ਨ ਇਸ ਸਕੂਲ ਦੇ ਵਿੱਚ ਹੋ ਜਾਵੇ, ਕਿਉਂਕਿ ਇਹ ਸਕੂਲ ਬਹੁਤ ਹੀ ਮੰਨਿਆ ਪਰਮੰਨਿਆ ਸਕੂਲ ਆ। ਲਾਈਨ ਲੱਗੀ ਆ ਪੇਰੈਂਟਸ ਦੀ, ਆਪਦੀ ਆਪਦੀ ਵਾਰੀ 'ਤੇ ਹੈ ਨਾ ਇੰਤਜ਼ਾਰ ਕਰਦੇ ਆ ਵੀ ਸਾਨੂੰ ਅੰਦਰ ਬੁਲਾਇਆ ਜਾਊਗਾ। ਪੇਰੈਂਟਸ ਆਪਣੇ ਬੱਚਿਆਂ ਲਈ ਕਿਤੇ ਵੀ ਲਾਈਨ 'ਚ ਲੱਗਣ ਲਈ ਤਿਆਰ ਹੁੰਦੇ ਆ। ਇਸੇ ਦੌਰਾਨ ਇੱਕ ਗੱਡੀ ਆਉਂਦੀ ਆ, XUV ਗੱਡੀ। ਉਹਦੇ ਵਿੱਚੋਂ ਇੱਕ ਕੋਟ ਪੈਂਟ ਪਹਿਨੇ ਇੱਕ ਨੌਜਵਾਨ ਉਤਰਦਾ। ਨੌਜਵਾਨ ਦੀ ਉਮਰ 30-32 ਸਾਲ ਆ, ਪਰ ਉਹਦੇ ਵਾਲ ਥੋੜ੍ਹੇ ਥੋੜ੍ਹੇ ਚਿੱਟੇ ਹੋਏ ਵੇ ਆ, ਪਰ ਉਹਦੀ ਜੋ ਬਾਡੀ ਆ ਉਹ ਪੂਰਾ ਹੱਟਾ ਕੱਟਾ ਗਾ, ਬਹੁਤ ਅਮੀਰ ਘਰ ਦਾ ਉਹ ਲੱਗਦਾ। ਅਤੇ ਉਹਨੇ ਆਪਣੇ ਬੱਚੇ ਨੂੰ ਗੱਡੀ 'ਚੋਂ ਉਤਾਰਿਆ, ਜਿਹਦੀ 5 ਕੁ ਸਾਲ ਦੀ ਉਮਰ ਆ, ਅਤੇ ਉਹਦਾ ਬੱਚਾ ਉਹਦੀ ਉਂਗਲ ਫੜ ਕੇ ਉਹਦੇ ਨਾਲ ਤੁਰਿਆ ਜਾਂਦਾ। ਜਿੰਨੇ ਵੀ ਲੋਕ ਲਾਈਨ ਦੇ ਵਿੱਚ ਲੱਗੇ ਹੁੰਦੇ ਆ, ਉਹ ਉਸ ਆਦਮੀ ਵੱਲ ਵੇਖਦੇ ਆ, ਕਿਉਂਕਿ ਉਹ ਆਦਮੀ ਦਿੱਲੀ ਸ਼ਹਿਰ ਦਾ ਇੱਕ ਕਰੋੜਪਤੀ ਬਿਜ਼ਨਸਮੈਨ ਸੀ ਅਤੇ ਉਹ ਬਿਜ਼ਨਸਮੈਨ ਜਿਹਨੂੰ ਹਰ ਕੋਈ ਜਾਣਦਾ ਸੀ। ਪਰ ਇਹ ਬਿਜ਼ਨਸਮੈਨ ਸੀ ਜਿਹੜਾ ਇੱਕ ਘਮੰਡੀ ਟਾਈਪ ਦਾ ਮੁੰਡਾ ਸੀ, ਇਹਦਾ ਪਰਿਵਾਰ ਵੀ ਘਮੰਡੀ ਟਾਈਪ ਦਾ ਸੀ। ਪਰ ਅੱਜ ਇਹ ਆਪਣੇ ਬੱਚੇ ਨੂੰ ਲੈ ਕੇ ਆਇਆ ਜਦੋਂ ਸਕੂਲ, ਤਾਂ ਇਹਦੇ ਚਿਹਰੇ 'ਤੇ ਇੱਕ ਮਾਯੂਸੀ ਸੀ, ਉਦਾਸੀ ਸੀ ਅਤੇ ਚਿੰਤਾ ਦੇ ਭਾਵ ਸਨ। ਸ਼ਾਇਦ ਉਹਨੂੰ ਵੀ ਇਸ ਗੱਲ ਦੀ ਫਿਕਰ ਸੀ ਕਿ ਮੇਰੇ ਬੱਚੇ ਦਾ ਸਕੂਲ ਵਿੱਚ ਦਾਖਲਾ ਹੋਵੇਗਾ ਕਿ ਨਹੀਂ, ਕਿਉਂਕਿ ਦਿੱਲੀ ਦਾ ਇਹ ਜਿਹੜਾ ਸਕੂਲ ਸੀ, ਇੱਥੇ ਪੈਸਿਆਂ ਦੇ ਨਾਲ ਬੱਚੇ ਜਿਹੜੇ ਉਹ ਦਾਖਲ ਨਹੀਂ ਕੀਤੇ ਜਾਂਦੇ ਸੀ, ਬਲਕਿ ਕਾਬਲੀਅਤ ਦੇ ਹਿਸਾਬ ਨਾਲ ਕੀਤੇ ਜਾਂਦੇ ਸੀ। ਉਹਨੂੰ ਇਹ ਸੀ ਕਿ ਜੇ ਮੇਰੇ ਬੱਚੇ ਦੀ ਐਡਮਿਸ਼ਨ ਇਸ ਸਕੂਲ ਦੇ ਵਿੱਚ ਨਾ ਹੋਈ ਤਾਂ ਕੀ ਫਾਇਦਾ ਮੇਰਾ ਕਰੋੜਪਤੀ ਹੋਣ ਦਾ। ਇਸ ਲਈ ਉਹ ਆਉਂਦਾ ਅਤੇ ਲਾਈਨ ਦੇ ਵਿੱਚ ਲੱਗਦਾ। ਚਲੋ ਜਦੋਂ ਵਾਰੀ ਆਉਂਦੀ ਹੈ ਅਤੇ ਅੰਦਰ ਜਾਂਦਾ। ਅੰਦਰ ਜਾ ਕੇ ਰਿਸੈਪਸ਼ਨ 'ਤੇ ਜਿਹੜੀ ਰਿਸੈਪਸ਼ਨਿਸਟ ਕੁੜੀ ਬੈਠੀ ਹੁੰਦੀ ਆ, ਉਹਨੂੰ ਕਹਿੰਦਾ ਕਿ ਮੈਂ ਆਪਣੇ ਬੱਚੇ ਦਾ ਐਡਮਿਸ਼ਨ ਕਰਾਉਣਾ ਚਾਹੁੰਦਾ। ਉਹ ਕਹਿੰਦੀ ਵੀ ਜਿੰਨੇ ਵੀ ਪੇਰੈਂਟਸ ਆਏ ਆ, ਸਾਰੇ ਐਡਮਿਸ਼ਨ ਲਈ ਹੀ ਆਏ ਆ ਅਤੇ ਜਿਹੜੀ ਬੱਚਿਆਂ ਦੀ ਇੰਟਰਵਿਊ ਹੋਣੀ ਆ, ਉਹ ਖੁਦ ਪ੍ਰਿੰਸੀਪਲ ਮੈਮ ਲੈਣਗੇ। ਬੱਚੇ ਆ ਜਿਹੜੇ ਇੰਟਰਵਿਊ ਦੇ ਚੋਂ ਜੋ ਮਾਰਕਸ ਆਉਣਗੇ, ਉਹਦੇ ਅਕੋਰਡਿੰਗ ਹੀ ਦਾਖਲ ਕੀਤੇ ਜਾਣਗੇ, ਕਿਉਂਕਿ ਸਾਡੇ ਕੋਲ ਇੰਨੀਆਂ ਸੀਟਾਂ ਨਹੀਂ ਹੈਗੀਆਂ ਕਿ ਅਸੀਂ ਸਾਰੇ ਬੱਚਿਆਂ ਨੂੰ ਦਾਖਲਾ ਦੇ ਸਕੀਏ। ਚਲੋ ਉਹਦੇ ਚਿਹਰੇ 'ਤੇ ਚਿੰਤਾ ਦੇ ਭਾਵ ਆ ਜਿਹੜੇ ਉਹ ਹੋਰ ਡੂੰਘੇ ਹੋ ਜਾਂਦੇ ਆ ਅਤੇ ਉਹ ਕਹਿੰਦਾ ਕਿ ਮੈਂ ਪ੍ਰਿੰਸੀਪਲ ਮੈਮ ਨੂੰ ਮਿਲਣਾ ਚਾਹੁੰਦਾ। ਤਾਂ ਉਹ ਕਹਿੰਦੀ ਆ ਕਿ ਤੁਸੀਂ ਵੇਟ ਕਰੋ, ਇੱਥੇ ਬੈਠੋ, ਪ੍ਰਿੰਸੀਪਲ ਮੈਮ ਵਾਰੀ-ਵਾਰੀ ਸਾਰਿਆਂ ਨੂੰ ਬੁਲਾ ਰਹੇ ਆ।
ਚਲੋ, ਸਾਈਡ 'ਤੇ ਜਿਹੜੀਆਂ ਕੁਰਸੀਆਂ ਲੱਗੀਆਂ ਹੁੰਦੀਆਂ, ਉੱਥੇ ਬੈਠ ਜਾਂਦਾ। ਵਾਰ-ਵਾਰ ਉਹ ਘੜੀ ਵੇਖ ਰਿਹਾ ਹੁੰਦਾ ਵੀ ਮੇਰੀ ਵਾਰੀ ਕਦੋਂ ਆਊ। ਅੱਧੇ ਕੁ ਘੰਟੇ ਬਾਅਦ ਉਹਨੂੰ ਆਵਾਜ਼ ਆਉਂਦੀ ਆ ਕਿ ਤੁਹਾਨੂੰ ਮੈਡਮ ਅੰਦਰ ਬੁਲਾ ਰਹੇ ਆ। ਉਸ ਆਦਮੀ ਦਾ ਨਾਮ ਰਮੇਸ਼ ਹੁੰਦਾ। ਰਮੇਸ਼ ਆਪਣੇ ਬੱਚੇ ਦੀ ਉਂਗਲ ਫੜਦਾ ਤੇ ਅੰਦਰ ਜਾਂਦਾ। ਜਦੋਂ ਹੀ ਉਹ "May I come in, ma'am?" ਕਹਿੰਦਾ ਤੇ ਪ੍ਰਿੰਸੀਪਲ ਮੈਮ ਵੱਲ ਵੇਖਦਾ ਤੇ ਉਹਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਨੇ, ਕਿਉਂਕਿ ਉਹ ਪ੍ਰਿੰਸੀਪਲ ਜਿਹੜੀ ਔਰਤ ਸੀ, ਉਹ ਕੋਈ ਹੋਰ ਨਹੀਂ ਸਗੋਂ ਉਹਦੀ ਹੀ ਤਲਾਕਸ਼ੁਦਾ ਪਤਨੀ ਸੀ। ਤੇ ਉਹ ਔਰਤ ਆ ਜਿਹੜੀ, ਉਹ ਵੀ ਰਮੇਸ਼ ਨੂੰ ਵੇਖ ਲੈਂਦੀ ਆ। ਉਸ ਔਰਤ ਦਾ ਨਾਂ ਸਾਨੀਆ ਹੁੰਦਾ ਤੇ ਉਹ ਕਹਿੰਦੀ ਆ, "ਹਾਂਜੀ, ਆ ਜਾਓ।" ਉਹਨੂੰ ਪਤਾ ਲੱਗ ਜਾਂਦਾ ਵੀ ਇਹ ਰਮੇਸ਼ ਆ, ਪਰ ਉਹ ਬਹੁਤਾ ਧਿਆਨ ਨਹੀਂ ਦਿੰਦੀ ਤੇ ਉਹ ਕਹਿੰਦਾ ਕਿ ਮੈਮ, ਮੈਂ ਆਪਣੇ ਬੱਚੇ ਦਾ ਐਡਮਿਸ਼ਨ ਕਰਾਉਣ ਆਇਆ। ਉਹ ਕਹਿੰਦੀ ਕਿ ਜਿੰਨੇ ਵੀ ਪੇਰੈਂਟਸ ਆਏ ਆ, ਸਾਰੇ ਬੱਚਿਆਂ ਦੀ ਐਡਮਿਸ਼ਨ ਕਰਾਉਣ ਹੀ ਆਏ ਆ। Have a seat, ਬੈਠੋ, ਸੀਟ ਲੈ ਲਓ। ਚਲੋ, ਕੁਰਸੀ 'ਤੇ ਬਹਿੰਦਾ ਤੇ thank you ਕਹਿੰਦਾ ਤੇ ਉਸ ਤੋਂ ਬਾਅਦ ਉਹ ਆਪਣੀ ਤਲਾਕਸ਼ੁਦਾ ਪਤਨੀ, ਜਾਣੀ ਕਿ ਸਾਨੀਆ, ਮੈਡਮ ਪ੍ਰਿੰਸੀਪਲ ਨੇ ਜਿਹੜੇ ਉਸ ਸਕੂਲ ਦੇ, ਉਹਨਾਂ ਵੱਲ ਤਰਸ ਭਰੀਆਂ ਨਜ਼ਰਾਂ ਨਾਲ ਵੇਖਦਾ ਤੇ ਇਹ ਜਤਾਉਣ ਦੀ ਕੋਸ਼ਿਸ਼ ਕਰਦਾ ਸ਼ਾਇਦ ਕਿ ਮੇਰੇ ਬੱਚੇ ਦਾ ਐਡਮਿਸ਼ਨ ਹੋ ਜੇ। ਸਾਨੀਆ ਆਪਣੀ ਕੁਰਸੀ ਤੋਂ ਉੱਠਦੀ ਆ, ਉੱਠ ਕੇ ਉਹ ਖਿੜਕੀ 'ਚ ਚਲੀ ਜਾਂਦੀ ਆ। ਖਿੜਕੀ ਦੇ ਬਾਹਰ ਉਹ 2 ਕੁ ਮਿੰਟ ਟਿਕੀ ਟਿਕੀ ਲਗਾ ਕੇ ਵੇਖਦੀ ਆ ਤੇ ਉਸ ਤੋਂ ਬਾਅਦ ਉਹ ਕਹਿੰਦੀ, "ਹਾਂਜੀ, ਅੱਛਾ, ਤਾਂ ਤੁਸੀਂ ਆਪਣੇ ਬੇਟੇ ਦਾ ਐਡਮਿਸ਼ਨ ਕਰਾਉਣ ਆਏ ਹੋ। ਅੱਜ ਤੁਹਾਡੇ ਚਿਹਰੇ 'ਤੇ ਜੋ ਮੈਂ ਚਿੰਤਾ ਵੇਖ ਰਹੀ ਹਾਂ, ਮੈਂ ਪੁੱਛ ਸਕਦੀ ਹਾਂ ਕਿ ਉਹ ਕਾਹਦੀ ਚਿੰਤਾ?" ਉਹ ਕਹਿੰਦਾ ਵੀ ਮੈਂ ਚਾਹੁੰਦਾ ਕਿ ਮੇਰੇ ਬੇਟੇ ਦਾ ਐਡਮਿਸ਼ਨ ਇਸ ਸਕੂਲ ਦੇ ਵਿੱਚ ਹੋ ਜਾਵੇ। ਉਹ ਕਹਿੰਦੀ, "ਅੱਛਾ।" ਕਹਿੰਦੀ, "ਵੈਸੇ ਮੈਨੂੰ ਲੱਗਦਾ ਨਹੀਂ ਵੀ ਤੁਹਾਡੇ ਚਿਹਰੇ 'ਤੇ ਕਦੇ ਇੰਨੀ ਚਿੰਤਾ ਆਈ ਹੋਊਗੀ, ਮੈਨੂੰ ਲੱਗਦਾ ਪਹਿਲੀ ਵਾਰ ਆਈ ਆ।" ਉਹ ਕਹਿੰਦਾ ਕਿ ਮੈਮ, ਤੁਹਾਡੀ ਮਿਹਰਬਾਨੀ ਆ, ਜੇ ਤੁਸੀਂ ਚਾਹੋ ਤਾਂ ਇਹ ਚਿੰਤਾ ਹਟ ਵੀ ਸਕਦੀ ਆ। ਉਹ ਕਹਿੰਦੀ, ਮੈਂ ਇੱਥੇ ਕਿਸੇ ਨਾਲ ਪੱਖਪਾਤ ਕਰਨ ਨਹੀਂ ਬੈਠੀ, ਪਰ ਕਹਿੰਦੀ ਅੱਜ ਮੈਨੂੰ ਵਧੀਆ ਲੱਗ ਰਿਹਾ, ਉਹ ਇਨਸਾਨ ਮੇਰੇ ਸਾਹਮਣੇ ਗਿੜਗਿੜਾ ਰਿਹਾ ਜਿਹੜੇ ਇਨਸਾਨ ਨੇ ਕਦੇ ਮੈਨੂੰ ਕਿਹਾ ਸੀ ਕਿ ਤੇਰੀ ਕੀ ਔਕਾਤ ਆ, ਤੇਰੀ ਕੀ ਔਕਾਤ ਆ, ਤੂੰ ਕੀ ਕਰ ਸਕਦੀ ਆ, ਤੂੰ ਤਾਂ ਸਾਡੇ ਟੁਕੜਿਆਂ 'ਤੇ ਪਲਦੀ ਆ। ਫਿਰ ਉਹ ਆਪਣੀ ਪਿਛਲੀ ਜ਼ਿੰਦਗੀ ਦੇ ਵਿੱਚ ਗੁਆਚ ਜਾਂਦੀ ਆ। ਅਸਲ ਦੇ ਵਿੱਚ ਰਮੇਸ਼ ਅਤੇ ਸਾਨੀਆ ਦਾ ਤਲਾਕ ਕਿਉਂ ਹੋਇਆ ਸੀ, ਉਹਦਾ ਕਾਰਨ ਜਾਣਨ ਲਈ ਥੋੜ੍ਹਾ ਪਿੱਛੇ ਜਾਣਾ ਪਊਗਾ। ਸਾਨੀਆ ਆਪਣੇ ਮਾਪਿਆਂ ਦੀ ਇਕਲੌਤੀ ਧੀ ਆ। ਇੱਕ ਉਹਦੇ ਭਰਾ ਤੇ ਭੈਣ ਉਹ ਇਕਲੌਤੀ ਹੋਈ ਆ। ਚਲੋ, ਦੋਨੋਂ ਭੈਣ ਭਰਾਵਾਂ ਦੀ ਪੜ੍ਹਾਈ ਹੁੰਦੀ ਆ ਤੇ ਜਦੋਂ ਸਾਨੀਆ ਪੜ੍ਹ ਰਹੀ ਹੁੰਦੀ ਆ ਤੇ ਉਹਦੇ ਮੰਮੀ ਪਾਪਾ ਉਹਨੂੰ ਕਹਿੰਦੇ ਆ ਕਿ ਤੇਰੇ ਲਈ ਇੱਕ ਵਧੀਆ ਅਮੀਰ ਘਰ ਦੇ ਮੁੰਡੇ ਦਾ ਰਿਸ਼ਤਾ ਆਇਆ ਤੇ ਮੁੰਡਾ ਜਿਹੜਾ ਉਹ ਦਾਜ ਦਹੇਜ ਨਹੀਂ ਮੰਗ ਰਿਹਾ, ਉਹਨਾਂ ਨੂੰ ਕੁੜੀ ਸਿਆਣੀ ਚਾਹੀਦੀ ਆ ਤੇ ਅਸੀਂ ਚਾਹੁੰਦੇ ਆ ਵੀ ਤੇਰਾ ਰਿਸ਼ਤਾ ਕਰ ਦਈਏ। ਸਾਨੀਆ ਕਹਿੰਦੀ ਕਿ ਪਾਪਾ, ਮੈਂ ਪੜ੍ਹ ਲਿਖ ਕੇ ਕੁਛ ਬਣਨਾ ਚਾਹੁੰਦੀ ਆ। ਉਹ ਕਹਿੰਦਾ ਵੀ ਦੇਖ ਪੁੱਤ, ਪੜ੍ਹਨ ਲਿਖਣ ਨੂੰ ਤੇਰੀ ਸਾਰੀ ਉਮਰ ਹੀ ਪਈ ਆ, ਤੂੰ ਸਹੁਰੇ ਘਰ ਜਾ ਕੇ ਵੀ ਪੜ੍ਹ ਸਕਦੀ ਆ। ਅੱਜ ਕੱਲ੍ਹ ਵਿਆਹ ਤੋਂ ਬਾਅਦ ਵੀ ਤਾਂ ਕੁੜੀਆਂ ਪੜ੍ਹਦੀਆਂ ਨੇ, ਪਰ ਮੈਂ ਚਾਹੁੰਦਾ ਵੀ ਜਿਹੜੀ ਮੇਰੀ ਚਿੰਤਾ ਗੀ ਉਹ ਖਤਮ ਹੋ ਜੇ, ਮੈਨੂੰ ਰਿਸ਼ਤਾ ਵਧੀਆ ਲੱਗਿਆ। ਉਹ ਕਹਿੰਦੀ, ਚੱਲ ਠੀਕ ਆ ਪਾਪਾ, ਫਿਰ ਤੁਹਾਡੀ ਮਰਜ਼ੀ ਆ। ਚਲੋ, ਸਾਨੀਆ ਦੇ ਪਾਪਾ ਮੁੰਡਾ ਵੇਖਦੇ ਆ, ਉਹਨੂੰ ਗੱਲਬਾਤ ਪਸੰਦ ਆ ਜਾਂਦੀ ਆ ਤੇ ਸਾਨੀਆ ਦਾ ਵਿਆਹ ਰਮੇਸ਼ ਨਾਲ ਹੋ ਜਾਂਦਾ।
ਸਾਨੀਆ ਜਦੋਂ ਰਮੇਸ਼ ਦੇ ਘਰ ਵਿਆਹ ਕੇ ਜਾਂਦੀ ਆ, ਰਮੇਸ਼ ਦੇ ਪਰਿਵਾਰ ਦੀ ਜੋ ਬਾਹਰੋਂ ਦਿੱਖ ਸੀ, ਅੰਦਰੋਂ ਬਿਲਕੁਲ ਉਲਟ ਸੀ। ਉਹਦੀ ਸੱਸ ਤੇ ਨਨਾਣ ਉਹਨੂੰ ਦੇਖ ਕੇ ਮੱਥੇ ਤਿਉੜੀ ਪਾਉਂਦੀਆਂ ਨੇ ਤੇ ਕਹਿੰਦੀਆਂ ਨੇ ਕਿ ਅਸੀਂ ਕੀ ਤੇਰੀ ਪੜ੍ਹਾਈ ਚੱਟਣੀ ਆ, ਤੂੰ ਖਾਲੀ ਹੱਥ ਆ ਗਈ, ਸਾਡਾ ਕਿਸੇ ਦਾ ਮਾਣ ਸਨਮਾਨ ਨਹੀਂ ਕਰਿਆ ਤੇਰੇ ਘਰਦਿਆਂ ਨੇ। ਸਾਨੀਆ ਚੁੱਪ ਕਰ ਜਾਂਦੀ ਆ। ਸਾਨੀਆ ਸੋਚਦੀ ਆ ਵੀ ਉਦੋਂ ਤਾਂ ਇਹ ਕਹਿੰਦੇ ਸੀ ਅਸੀਂ ਦਾਜ ਲੈਣਾ ਨਹੀਂ, ਵੀ ਹੁਣ ਸੁਣਾਉਂਦੀਆਂ ਕਿਉਂ ਨੇ। ਚਲੋ ਉਹ ਕੁਛ ਵੀ ਨਹੀਂ ਬੋਲਦੀ। ਅਗਲੇ ਦਿਨ ਤੋਂ ਹੀ ਜਿਹੜੀ ਸਾਨੀਆ ਦੀ ਸੱਸ ਆ, ਉਹਨੂੰ ਕਹਿ ਦਿੰਦੀ ਆ ਕਿ ਚੁੱਪਚਾਪ ਰਸੋਈ 'ਚ ਜਾ ਤੇ ਸਾਰਾ ਕੰਮ ਕਰ। ਸਾਨੀਆ ਹੈਰਾਨ ਰਹਿ ਜਾਂਦੀ ਆ। ਚਲੋ ਉਹ ਸਾਰਾ ਕੰਮ ਸੰਭਾਲ ਲੈਂਦੀ ਆ। ਗੱਲ-ਗੱਲ ਤੇ ਉਹਨੂੰ ਉਸ ਘਰ ਦੇ ਵਿੱਚ ਤਾਨੇ ਮਿਹਣੇ ਮਿਲਦੇ ਆ ਤੇ ਜਦੋਂ ਸਾਨੀਆ ਇਹੀ ਗੱਲਾਂ ਆਪਣੇ ਘਰ ਵਾਲੇ ਰਮੇਸ਼ ਨੂੰ ਦੱਸਦੀ ਆ, ਤਾਂ ਰਮੇਸ਼ ਆ ਜਿਹੜਾ ਉਹ ਕਹਿੰਦਾ ਵੀ ਤੂੰ ਸਾਡੇ ਟੁਕੜਿਆਂ ਤੇ ਪਲ ਰਹੀ ਆ, ਮਿਹਰਬਾਨੀ ਆ ਸਾਡੀ ਕਿ ਤੈਨੂੰ ਇੰਨੇ ਅਮੀਰ ਘਰ ਦੀ ਅਸੀਂ ਨੂੰਹ ਬਣਾਇਆ, ਤੂੰ ਚੁੱਪਚਾਪ ਕੰਮ ਕਰਿਆ ਕਰ, ਤੇਰਾ ਇਹੀ ਕੰਮ ਆ ਬਸ। ਉਹ ਕਹਿੰਦੀ ਕਿ ਰਮੇਸ਼, ਮੈਂ ਪੜ੍ਹਨਾ ਚਾਹੁੰਦੀ ਆ, ਪੜ੍ਹ ਕੇ ਕੁਛ ਬਣਨਾ ਚਾਹੁੰਦੀ ਆ, ਜਿੰਨਾ ਮੈਂ ਰਸੋਈ 'ਚ ਕੰਮ ਕਰੂੰ ਉਹ ਤਾਂ ਮੈਂ ਕੰਮ ਵਾਲੀ ਰੱਖੂੰਗੀ, ਮੇਰਾ ਕੋਈ ਸਟੇਟਸ ਹੋਊਗਾ ਵੀ ਮੈਂ ਇਸ ਤਰ੍ਹਾਂ ਨਹੀਂ ਰਹਿ ਸਕਦੀ। ਉਹ ਕਹਿੰਦਾ ਕਿ ਸਾਡੇ ਘਰ ਦੀਆਂ ਨੂੰਹਾਂ ਧੀਆਂ ਜਿਹੜੀਆਂ ਉਹ ਪੜ੍ਹ ਕੇ ਨੌਕਰੀ ਨਹੀਂ ਕਰਦੀਆਂ ਹੈਗੀਆਂ, ਤੂੰ ਚੁੱਪਚਾਪ ਕੰਮ ਕਰ ਲਿਆ ਕਰ। ਚਲੋ ਫਿਰ ਵੀ ਸਾਨੀਆ ਜਿਹੜੀ ਉਹ ਸੋਚਦੀ ਆ ਵੀ ਮੈਨੂੰ ਆਪਣੀ ਵਿਆਹੁਤਾ ਜ਼ਿੰਦਗੀ ਹੈ ਨਾ ਵੱਲ ਧਿਆਨ ਦੇਣਾ ਚਾਹੀਦਾ, ਵੀ ਮੈਨੂੰ ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ ਵੀ ਜੋ ਹੋਊ ਦੇਖੀ ਜਾਊ। ਚਲੋ ਪੜ੍ਹਾਈ ਦੀ ਜਿੱਦ ਛੱਡ ਕੇ ਉਹ ਘਰ ਦੇ ਵਿੱਚ ਕੰਮਕਾਰ ਕਰਦੀ ਆ। ਸਵੇਰੇ ਉੱਠਦੀ ਆ, ਸਾਰਿਆਂ ਲਈ ਨਾਸ਼ਤਾ ਬਣਾਉਂਦੀ ਆ, ਸਫਾਈਆਂ ਕਰਦੀ ਆ, ਕੱਪੜੇ ਧੋਂਦੀ ਆ, ਘਰ ਦਾ ਇਕੱਲਾ ਇਕੱਲਾ ਕੰਮ ਉਹ ਆਪ ਕਰਦੀ ਆ। ਪਰ ਉਹਦੀ ਜੋ ਹਾਲਤ ਹੁੰਦੀ ਆ ਘਰ ਦੇ ਵਿੱਚ, ਉਹਨੂੰ ਕੋਈ ਬਹੁਤਾ ਪਸੰਦ ਨਹੀਂ ਕੀਤਾ ਜਾਂਦਾ। ਗੱਲ-ਗੱਲ ਤੇ ਉਹਦੀ ਪੇਕਿਆਂ ਦੇ ਜੋ ਮਾਹੌਲ ਆ, ਉਹਦੇ ਤਾਨੇ ਮਿਹਣੇ ਉਹਨੂੰ ਮਿਲਦੇ ਆ। ਕਦੇ ਕਦੇ ਉਹਦਾ ਜੀਅ ਕਰਦਾ ਵੀ ਮੈਂ ਆਪਣੀ ਮਾਂ ਨੂੰ ਸਾਰਾ ਕੁਝ ਦੱਸ ਦਿਆਂ। ਫਿਰ ਉਹ ਸੋਚਦੀ ਆ ਵੀ ਜੇ ਮੈਂ ਆਪਣੀ ਮਾਂ ਨੂੰ ਦੱਸਿਆ ਤੇ ਮੇਰੀ ਮਾਂ ਨੇ ਤਾਂ ਮੈਨੂੰ ਇੱਕੋ ਹੀ ਗੱਲ ਸਮਝਾਈ ਆ ਕਿ ਕੁੜੀ ਦੀ ਜਦੋਂ ਡੋਲੀ ਉੱਠ ਜਾਵੇ ਤਾਂ ਸਹੁਰੇ ਘਰੋਂ ਅਰਥੀ ਹੀ ਉੱਠਦੀ ਆ, ਵੀ ਮੇਰੀ ਮਾਂ ਨੇ ਮੈਨੂੰ ਫਿਰ ਸਮਝਾਉਣਾ ਹੈ ਨਾ। ਚਲੋ ਚੁੱਪਚਾਪ ਸਾਰਾ ਕੁਛ ਸਹਿੰਦੀ ਰਹਿੰਦੀ ਆ ਤੇ ਉਹਦੇ ਘਰ ਵਾਲਾ ਵੀ ਗੱਲ-ਗੱਲ ਤੇ ਉਹਨੂੰ ਜਲੀਲ ਕਰਦਾ। ਇੱਕ ਸਾਲ ਵਿਆਹ ਨੂੰ ਹੋ ਜਾਂਦਾ ਤੇ ਇੱਕ ਦਿਨ ਸਾਨੀਆ ਜਦੋਂ ਸਵੇਰੇ ਉੱਠਦੀ ਆ, ਉਹਨੂੰ ਚੱਕਰ ਆਉਂਦੇ ਆ, ਉਹਦਾ ਚਿੱਤ ਕੱਚਾ ਕੱਚਾ ਹੁੰਦਾ, ਉਲਟੀ ਵਰਗਾ ਮੂਡ ਹੁੰਦਾ ਉਹਦਾ, ਤੇ ਉਹ ਜਦੋਂ ਬਾਥਰੂਮ 'ਚ ਜਾਂਦੀ ਆ ਭੱਜ ਕੇ ਤੇ ਉੱਥੇ ਚੱਕਰ ਆ ਕੇ ਡਿੱਗ ਜਾਂਦੀ ਆ। ਜਦੋਂ ਉਹਨੂੰ 5 ਕੁ ਮਿੰਟਾਂ ਬਾਅਦ ਹੋਸ਼ ਆਉਂਦਾ ਤੇ ਉਹ ਡਿੱਗੀ ਪਈ ਹੁੰਦੀ ਆ। ਉਹ ਆਪਣੇ ਘਰ ਵਾਲੇ ਨੂੰ ਆਵਾਜ਼ ਮਾਰਦੀ ਆ ਤੇ ਉਹਦੇ ਘਰ ਵਾਲਾ ਆਉਂਦਾ, ਕਹਿੰਦਾ ਕੀ ਹੋ ਗਿਆ, ਸਵੇਰੇ ਸਵੇਰੇ ਰੌਲਾ ਪਾਇਆ? ਕਹਿੰਦੀ ਵੀ ਮੇਰੀ ਸਿਹਤ ਨਹੀਂ ਠੀਕ, ਵੀ ਮੈਨੂੰ ਉਲਟੀ ਵੀ ਆ ਰਹੀ ਆ ਤੇ ਚੱਕਰ ਆ ਰਹੇ ਆ। ਉਹਦੇ ਘਰ ਵਾਲਾ ਉਹਨੂੰ ਗੱਡੀ 'ਚ ਬਿਠਾਉਂਦਾ ਤੇ ਡਾਕਟਰ ਦੇ ਲੈ ਜਾਂਦਾ ਤੇ ਡਾਕਟਰ ਆ ਜਿਹੜੇ ਉਹਨੂੰ ਦੱਸਦੇ ਆ ਕਿ ਤੁਸੀਂ ਪ੍ਰੈਗਨੈਂਟ ਹੋ, ਤੁਸੀਂ ਮਾਂ ਬਣਨ ਵਾਲੇ ਹੋ। ਇਹ ਗੱਲ ਸੁਣ ਕੇ ਸਾਨੀਆ ਬਹੁਤ ਖੁਸ਼ ਹੁੰਦੀ ਆ। ਉਹਨੂੰ ਇਹ ਲੱਗਦਾ ਵੀ ਸ਼ਾਇਦ ਹੁਣ ਮੇਰੇ ਸਹੁਰੇ ਪਰਿਵਾਰ ਦਾ ਬਿਹੇਵ ਆ ਜਿਹੜਾ ਮੇਰੇ ਪ੍ਰਤੀ ਬਦਲ ਜੂ। ਉਹ ਇਹੀ ਗੱਲ ਆਪਣੇ ਘਰ ਵਾਲੇ ਨੂੰ ਜਦੋਂ ਦੱਸਦੀ ਆ ਤੇ ਉਹਦੇ ਘਰ ਵਾਲਾ ਕਹਿੰਦਾ ਵੀ ਤੂੰ ਖੁਸ਼ ਕਿਹੜੀ ਗੱਲੋਂ ਹੁੰਦੀ ਆ, ਮੈਨੂੰ ਨਹੀਂ ਬੱਚਾ ਚਾਹੀਦਾ, ਮੈਂ ਬੱਚੇ ਦੀ ਜ਼ਿੰਮੇਵਾਰੀ ਨਹੀਂ ਚੁੱਕ ਸਕਦਾ, ਤੈਨੂੰ ਅਬੋਰਸ਼ਨ ਕਰਾਉਣਾ ਪਊਗਾ, ਮੈਂ ਦਵਾਈ ਦਵਾਉਣਾ ਤੈਨੂੰ। ਉਹ ਕਹਿੰਦੀ ਵੀ ਨਹੀਂ, ਮੈਂ ਇਸ ਬੱਚੇ ਨੂੰ ਜਨਮ ਦੇਵਾਂਗੀ, ਮੈਂ ਅਬੋਰਸ਼ਨ ਨਹੀਂ ਕਰਾਉਣਾ।
ਤੇ ਉਹ ਉਹਦੇ ਉੱਥੇ ਹੀ ਚਪੇੜ ਮਾਰਦਾ। ਜਦੋਂ ਉਹਦੇ ਚਪੇੜ ਮਾਰਦਾ ਤੇ ਉਹਨੂੰ ਬੜਾ ਗੁੱਸਾ ਆਉਂਦਾ ਤੇ ਉਹ ਉਹਨੂੰ ਕਹਿ ਦਿੰਦੀ ਹੈ ਵੀ ਮੈਂ ਤੇਰੇ ਨਾਲ ਘਰ ਨਹੀਂ ਜਾਊਂਗੀ, ਮੈਨੂੰ ਆਪਣੀ ਮਾਂ ਦੇ ਘਰ ਛੱਡ ਆ। ਤੇ ਉਹ ਕੀ ਕਰਦਾ, ਉਹ ਗੁੱਸੇ ਦੇ ਵਿੱਚ ਉਹਨੂੰ ਉਹਦੀ ਮਾਂ ਦੇ ਘਰੇ ਛੱਡ ਆਉਂਦਾ, ਗੇਟ 'ਚ ਉਤਾਰ ਕੇ ਮੁੜ ਜਾਂਦਾ। ਉਸ ਤੋਂ ਬਾਅਦ ਉਹ ਆਪਣੀ ਮਾਂ ਨੂੰ ਸਾਰੀ ਗੱਲ ਦੱਸਦੀ ਆ ਕਿ ਇੱਕ ਸਾਲ ਹੋ ਗਿਆ ਮੈਨੂੰ ਹੈ ਨਾ ਇਹਨਾਂ ਦਾ ਜ਼ੁਲਮ ਸਹਿੰਦੀ ਨੂੰ, ਤੇ ਹੁਣ ਮੇਰੇ ਤੋਂ ਹੋਰ ਨਹੀਂ ਸਹਿਆ ਜਾਂਦਾ, ਵੀ ਮੈਂ ਨਹੀਂ ਚਾਹੁੰਦੀ ਵੀ ਮੈਂ ਉਸ ਘਰ ਦੇ ਵਿੱਚ ਆਪਣੇ ਬੱਚੇ ਨੂੰ ਜਨਮ ਦੇਵਾਂ। ਵੈਸੇ ਵੀ ਉਹਨਾਂ ਨੇ ਮੈਨੂੰ ਹੈ ਨਾ, ਮੈਨੂੰ ਲੱਗਦਾ ਵੀ ਬੱਚੇ ਨੂੰ ਜਨਮ ਦੇਣ ਹੀ ਨਹੀਂ ਦੇਣਾ। ਉਹਦੀ ਮਾਂ ਕਹਿੰਦੀ ਵੀ ਫਿਰ ਇਸ ਤਰ੍ਹਾਂ ਤੂੰ ਸਾਰੀ ਉਮਰ ਕਿਵੇਂ ਕੱਢੇਂਗੀ? ਤੇ ਉਹ ਨਾ ਚੁੱਪਚਾਪ ਆਪਣੀ ਮਾਂ ਦੇ ਘਰ ਰਹਿਣ ਲੱਗਦੀ ਆ। ਉਹਨੂੰ 6 ਕੁ ਮਹੀਨੇ ਹੁੰਦੇ ਆ ਤੇ ਹੁਣ ਉਹ ਘਰਦਿਆਂ ਲਈ ਬੋਝ ਬਣ ਜਾਂਦੀ ਆ। ਉਹਦਾ ਭਰਾ ਤੇ ਭਰਜਾਈ ਵੀ ਉਹਨੂੰ ਤਾਨੇ ਮਿਹਣੇ ਦਿੰਦੇ ਆ ਤੇ ਉਹ ਸੋਚਦੀ ਆ ਵੀ ਐਂ ਮੈਂ ਕਿੰਨਾ ਕੁ ਚਿਰ ਰਹੂੰਗੀ। ਉਹਦੀ ਮਾਂ ਉਹਨੂੰ ਕਹਿੰਦੀ ਵੀ ਚੱਲ ਜਿਵੇਂ ਵੀ ਆ ਹੈ ਨਾ ਤੇਰੇ ਘਰ ਵਾਲਾ, ਤੂੰ ਫੋਨ ਕਰ ਲੈ ਤੇ ਚਲੀ ਜਾ। ਉਹ ਕਹਿੰਦੀ, ਨਹੀਂ ਮਾਂ, ਮੈਂ ਨਹੀਂ ਜਾਊਂਗੀ। ਉਹ ਕਹਿੰਦੀ, ਫਿਰ ਤੂੰ ਆਪਦੇ ਭਰਾ ਭਰਜਾਈ 'ਤੇ ਕਿੰਨਾ ਕੁ ਚਿਰ ਬੋਝ ਬਣੇਂਗੀ? ਇਸ ਗੱਲ ਦਾ ਸਾਨੀਆ ਨੂੰ ਗੁੱਸਾ ਆ ਜਾਂਦਾ, ਪਰ ਉਹ ਚੁੱਪ ਕਰਕੇ ਗੁੱਸਾ ਪੀ ਜਾਂਦੀ ਆ। ਚਲੋ 2 ਕੁ ਮਹੀਨਿਆਂ ਬਾਅਦ ਉਹ ਇੱਕ ਬੇਟੀ ਨੂੰ ਜਨਮ ਦਿੰਦੀ ਆ ਤੇ ਬੇਟੀ ਹੋਣ ਤੋਂ ਬਾਅਦ ਉਹਦੀ ਭਰਜਾਈ ਆ ਜਿਹੜੀ ਉਹਨੂੰ ਹੋਰ ਵੀ ਨਾਪਸੰਦ ਕਰਨ ਲੱਗ ਜਾਂਦੀ ਆ। ਉਹ ਕਹਿੰਦੀ ਕਿ ਇੱਕ ਤਾਂ ਆਪ ਤੂੰ ਬੈਠੀ ਸੀ ਬੋਝ ਬਣ ਕੇ ਸਾਡੇ 'ਤੇ, ਵਿਆਹੀ ਵਰੀ ਚੰਗੀ ਭਲੀ ਤੂੰ ਆ ਕੇ ਸਾਡੇ ਇੱਥੇ ਖਰਚ ਕਰਾਉਣ ਨੂੰ, ਉੱਤੋਂ ਕਹਿੰਦੀ ਤੂੰ ਪੱਥਰ ਹੋਰ ਜੰਮਤਾ, ਅਸੀਂ ਕੀ ਕਰਨਾ ਕਹਿੰਦੀ ਦੋ ਦੋ ਪੱਥਰਾਂ ਤੋਂ। ਇਸ ਗੱਲ ਦਾ ਸਾਨੀਆ ਨੂੰ ਗੁੱਸਾ ਆਉਂਦਾ ਤੇ ਉਹ ਆਪਣੀ ਬੇਟੀ ਨੂੰ ਚੁੱਕਦੀ ਆ ਤੇ ਚੁੱਕ ਕੇ ਉੱਥੋਂ ਥੋੜ੍ਹੀ ਦੂਰ ਇੱਕ ਕਮਰਾ ਕਿਰਾਏ 'ਤੇ ਲੈਂਦੀ ਆ ਤੇ ਉੱਥੇ ਰਹਿਣ ਲੱਗ ਜਾਂਦੀ ਆ। ਭਾਵੇਂ ਉਹਦੇ ਕੋਲੇ ਕਿਰਾਇਆ ਦੇਣ ਲਈ ਪੈਸੇ ਨਹੀਂ ਸੀ, ਪਰ ਉਹ ਸੋਚਦੀ ਆ ਵੀ ਕੋਈ ਨਾ ਕੋਈ ਹੱਲ ਮੈਂ ਕੱਢ ਹੀ ਲੈਣਾ। ਚਲੋ ਉਹ ਉੱਥੇ ਰਹਿਣ ਲੱਗਦੀ ਆ ਤੇ ਉਹਦੀ ਮਾਂ ਜਿਹੜੀ ਉਹਦੇ ਮਗਰ ਆਉਂਦੀ ਆ ਤੇ ਉਹਨੂੰ ਕਹਿੰਦੀ ਵੀ ਇਹ ਕੀ ਕਰਦੀ ਆ ਤੂੰ? ਉਹ ਕਹਿੰਦੀ ਵੀ ਦੇਖ ਮਾਂ, ਮੈਂ ਤੁਹਾਡੇ 'ਤੇ ਜਾਂ ਭਰਾ ਭਾਬੀ 'ਤੇ ਬੋਝ ਨਹੀਂ ਬਣਨਾ ਚਾਹੁੰਦੀ। ਉਸ ਘਰ ਦੇ ਵਿੱਚ ਮੇਰੀ ਕੋਈ ਇੱਜ਼ਤ ਨਹੀਂ, ਜੇ ਉਹਨਾਂ ਨੂੰ ਮੇਰੀ ਲੋੜ ਹੁੰਦੀ ਤਾਂ ਉਹ ਮੈਨੂੰ ਲੈਣ ਆਉਂਦੇ, ਵੀ ਉਹ ਕਦੇ ਮੈਨੂੰ ਆਏ ਆ ਲੈਣ? ਵੀ ਮੈਂ ਆਪਣੀ ਜ਼ਿੰਦਗੀ ਜਿਹੜੀ ਹੈ ਨਾ ਆਪਣੇ ਤਰੀਕੇ ਨਾਲ ਜਿਉਣਾ ਚਾਹੁੰਦੀ ਹਾਂ। ਮੈਂ ਤੁਹਾਨੂੰ ਕੋਈ ਵੀ ਲਾਂਭਾ ਨਹੀਂ ਦਵਾਉਂਗੀ, ਪਰ ਮੈਂ ਆਪਣੀ ਜ਼ਿੰਦਗੀ ਜਿਉਣਾ ਚਾਹੁੰਦੀ ਹਾਂ, ਮੈਂ ਪੜ੍ਹਨਾ ਚਾਹੁੰਦੀ ਹਾਂ। ਉਸ ਤੋਂ ਬਾਅਦ ਉਹ ਕੀ ਕਰਦੀ ਆ, ਉਹ ਨਾ ਪੜ੍ਹੀ ਲਿਖੀ ਕੁਛ ਤਾਂ ਹੈਗੀ ਸੀ, ਗ੍ਰੈਜੂਏਸ਼ਨ ਕੀਤੀ ਸੀ। ਉਹ ਨਾ ਆਂਢ ਗੁਆਂਢ ਦੇ ਬੱਚੇ ਟਿਊਸ਼ਨ 'ਤੇ ਰੱਖ ਲੈਂਦੀ ਆ ਤੇ ਟਿਊਸ਼ਨ ਦੀ ਜੋ ਫੀਸ ਆ ਉਹ ਘੱਟ ਰੱਖਦੀ ਆ ਤੇ ਉਹਦੇ ਕੋਲੇ ਕਾਫੀ ਬੱਚੇ ਟਿਊਸ਼ਨ 'ਤੇ ਆਉਣ ਲੱਗ ਜਾਂਦੇ ਆ। ਉਹ ਆਪਣੀ ਬੱਚੀ ਨੂੰ ਵੀ ਪਾਲਦੀ ਆ, ਬੱਚਿਆਂ ਨੂੰ ਟਿਊਸ਼ਨ ਵੀ ਪੜ੍ਹਾਉਂਦੀ ਆ ਤੇ ਵਿੱਚੋਂ ਕੁਛ ਪੈਸੇ ਬਚਾ ਕੇ ਉਹ ਆਪਣੀ ਫੀਸ ਇਕੱਠੀ ਕਰਦੀ ਆ, ਉਹ ਅੱਗੇ ਪੜ੍ਹਨਾ ਚਾਹੁੰਦੀ ਆ। ਚਲੋ ਇੱਕ ਸਾਲ ਉਹ ਪੂਰਾ ਸਟਰਗਲ ਕਰਦੀ ਆ, ਉਹਦੀ ਬੇਟੀ ਵੀ ਥੋੜ੍ਹੀ ਵੱਡੀ ਹੋ ਜਾਂਦੀ ਆ ਤੇ ਉਹਨੇ ਕਾਫੀ ਪੈਸੇ ਆ ਜਿਹੜੇ ਜਮ੍ਹਾਂ ਕਰ ਲਏ ਸੀ, ਖਰਚਾ ਉਹ ਬਹੁਤ ਘੱਟ ਕਰਦੀ ਸੀ ਤੇ ਉਸ ਤੋਂ ਬਾਅਦ ਉਹ ਬੀਐਡ ਕਰ ਲੈਂਦੀ ਆ। ਬੀਐਡ ਕਰਨ ਤੋਂ ਬਾਅਦ ਹੁਣ ਤੱਕ ਉਹਦੀ ਬੇਟੀ ਹੈ ਜਿਹੜੀ 2.5-3 ਸਾਲ ਦੀ ਹੋ ਚੁੱਕੀ ਸੀ ਤੇ ਬੱਚੇ ਸੀ ਜਿਹੜੇ ਟਿਊਸ਼ਨ 'ਤੇ ਉਹ ਉਵੇਂ ਹੀ ਆਉਂਦੇ ਸੀ, ਕਿਉਂਕਿ ਜਿਹੜੀ ਵੀ ਉਹ ਪੜ੍ਹਾਈ ਕਰਦੀ ਸੀ ਉਹ ਰਾਤ ਨੂੰ ਆਪਣੀ ਨੀਂਦ ਵਾਲੇ ਸਮੇਂ 'ਚੋਂ ਬੈਠ ਕੇ ਕਰਦੀ ਸੀ। ਬਹੁਤ ਮਿਹਨਤ ਕਰਦੀ ਆ ਉਹ।
ਉਹਦੀ ਬੀਐਡ ਕੰਪਲੀਟ ਹੁੰਦੀ ਆ ਤੇ ਉਹ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਟੀਚਰ ਲੱਗ ਜਾਂਦੀ ਆ। ਟਿਊਸ਼ਨ ਉਹ ਉਵੇਂ ਜਾਰੀ ਰੱਖਦੀ ਆ। ਚਲੋ, ਸਕੂਲ ਦੇ ਵਿੱਚ ਉਹਦੀ ਤਨਖਾਹ ਬਹੁਤੀ ਨਹੀਂ ਸੀ, ਪਰ ਫਿਰ ਵੀ ਉਹਨੂੰ ਤਜਰਬਾ ਹੋ ਜਾਂਦਾ ਵੀ ਕਿਵੇਂ ਪੜ੍ਹਾਈ ਦਾ, ਤੇ ਹੁਣ ਉਹ ਆਪਣੀ ਬੱਚੀ ਨੂੰ ਵੀ ਪੜ੍ਹਨ ਲਾ ਲੈਂਦੀ ਆ। ਚਲੋ, ਉਸ ਤੋਂ ਬਾਅਦ ਉਹਦੀ ਜੋਬ ਆ ਜਿਹੜੀ ਚੱਲਦੀ ਰਹਿੰਦੀ ਆ ਤੇ ਉਹਨੂੰ 3-4 ਸਾਲ ਹੋ ਜਾਂਦੇ ਆ ਉੱਥੇ ਜੋਬ ਕਰਦੀ ਨੂੰ। ਹੁਣ ਉਹ ਆਪਣਾ ਸਾਰਾ ਖਰਚਾ ਵਧੀਆ ਤਰੀਕੇ ਨਾਲ ਮੈਨੇਜ ਕਰ ਲੈਂਦੀ ਆ, ਆਪਣੀ ਬੇਟੀ ਨੂੰ ਪੜ੍ਹਾਉਂਦੀ ਆ ਤੇ ਉਹਦੀ ਜ਼ਿੰਦਗੀ ਸੋਹਣੀ ਹੋ ਜਾਂਦੀ ਆ। ਹੁਣ ਇਸੇ ਦਿੱਲੀ ਸ਼ਹਿਰ ਦਾ ਮੰਨਿਆ ਪਰਮੰਨਿਆ ਸਕੂਲ ਸੈਂਟ ਜੋਸਫ, ਇਹਦੇ ਵਿੱਚ ਵੈਕੈਂਸੀ ਆਉਂਦੀ ਹੈ, ਇੱਕ ਅਧਿਆਪਕ ਰੱਖਣਾ ਹੁੰਦਾ ਤੇ ਇਹਦੇ ਵਾਸਤੇ ਇੱਕ ਟੈਸਟ ਰੱਖਿਆ ਹੁੰਦਾ। ਚਲੋ, ਉਹ ਫਾਰਮ ਭਰਦੀ ਆ, ਹੋਰ ਵੀ ਬਹੁਤ ਕੈਂਡੀਡੇਟ ਨੇ ਫਾਰਮ ਭਰੇ ਤੇ ਚਲੋ ਸਾਨੀਆ ਜਿਹੜੀ ਉਹ ਪਹਿਲੇ ਨੰਬਰ 'ਤੇ ਆਉਂਦੀ ਆ ਤੇ ਉਹਨੂੰ ਇਹ ਜੋਬ ਮਿਲ ਜਾਂਦੀ ਆ। 2 ਸਾਲ ਇਹਨੂੰ ਇੱਥੇ ਜੋਬ ਕਰਦੀ ਨੂੰ ਹੁੰਦੇ ਆ ਤੇ ਇਹਦਾ ਤਜਰਬਾ ਇੰਨਾ ਕੁ ਵਧੀਆ ਹੁੰਦਾ, ਇਹਦਾ ਬਿਹੇਵ ਇੰਨਾ ਕੁ ਵਧੀਆ ਹੁੰਦਾ ਕਿ ਸਾਰੇ ਟੀਚਰ ਇਹਨੂੰ ਬਹੁਤ ਪਸੰਦ ਕਰਦੇ ਆ। ਤੇ ਇਸੇ ਦੌਰਾਨ ਉਸ ਸਕੂਲ ਦੀ ਜੋ ਪ੍ਰਿੰਸੀਪਲ ਹੁੰਦੀ ਆ, ਉਹਦੀ ਰਿਟਾਇਰਮੈਂਟ ਆ ਜਾਂਦੀ ਆ। ਉਹਨੂੰ ਰਿਟਾਇਰਮੈਂਟ ਤੋਂ ਬਾਅਦ ਜੇ ਨਵੇਂ ਪ੍ਰਿੰਸੀਪਲ ਦੀ ਜਦੋਂ ਰੱਖਣ ਦੀ ਵਾਰੀ ਆਉਂਦੀ ਆ, ਨਾਮ ਆਉਂਦਾ, ਤਾਂ ਉਸ ਤੋਂ ਬਾਅਦ ਜਿਹੜੇ ਸਾਰੇ ਟੀਚਰ ਨੇ ਉਹ ਸਾਨੀਆ ਦਾ ਹੀ ਨਾਮ ਲੈਂਦੇ ਨੇ, ਕਿਉਂਕਿ ਸਾਨੀਆ ਇੱਕ ਬਹੁਤ ਸੁਲਝੀ ਹੋਈ ਅਧਿਆਪਕ ਸੀ ਤੇ ਉਹ ਪ੍ਰਿੰਸੀਪਲ ਬਣਨ ਦੇ ਲਾਇਕ ਸੀ। ਚਲੋ, ਸਾਨੀਆ ਨੂੰ ਪ੍ਰਿੰਸੀਪਲ ਦੇ ਅਹੁਦੇ 'ਤੇ ਬਿਠਾ ਦਿੱਤਾ ਜਾਂਦਾ ਤੇ ਸਾਨੀਆ ਬੜਾ ਮਾਣ ਮਹਿਸੂਸ ਕਰਦੀ ਆ, ਉਹ ਸਕੂਲ ਦੀ ਪ੍ਰਿੰਸੀਪਲ ਬਣ ਜਾਂਦੀ ਆ। ਹੁਣ ਜਿਹੜੇ ਸਕੂਲ ਦੀ ਖਿੜਕੀ ਦੇ ਵਿੱਚ ਖੜ੍ਹੀ ਉਹ ਸੋਚ ਰਹੀ ਸੀ, ਅੱਜ ਸਾਨੀਆ ਇਸ ਸਕੂਲ ਦੀ ਪ੍ਰਿੰਸੀਪਲ ਆ ਤੇ ਉਹਦਾ ਤਲਾਕਸ਼ੁਦਾ ਪਤੀ ਆਇਆ ਆਪਣੇ ਬੱਚੇ ਦੀ ਐਡਮਿਸ਼ਨ ਕਰਾਉਣ। ਜਦੋਂ ਸਾਨੀਆ ਨੂੰ ਪ੍ਰਿੰਸੀਪਲ ਬਣਾ ਦਿੱਤਾ ਜਾਂਦਾ ਤਾਂ ਉਹ ਪੂਰੀ ਇਮਾਨਦਾਰੀ ਨਾਲ ਆਪਣੇ ਅਹੁਦੇ ਦਾ ਹੈ ਨਾ ਸਨਮਾਨ ਕਰਦੀ ਆ ਤੇ ਜੋ ਉਹਦੇ ਫਰਜ਼ ਬਣਦੇ ਆ ਉਹ ਪੂਰੇ ਕਰਦੀ ਆ। ਅੱਜ ਉਹੀ ਪਤੀ ਜਿਹਨੇ ਉਹਨੂੰ ਛੱਡਿਆ ਸੀ, ਇਹ ਕਹਿ ਕੇ ਛੱਡਿਆ ਸੀ ਕਿ ਤੇਰੀ ਕੋਈ ਔਕਾਤ ਨਹੀਂ ਹੈਗੀ, ਜਿਹੜਾ ਪਤੀ ਉਹਦੇ ਬੱਚੇ ਦਾ ਅਬੋਰਸ਼ਨ ਕਰਾਉਣਾ ਚਾਹੁੰਦਾ ਸੀ, ਅੱਜ ਉਹੀ ਪਤੀ ਉਹਦੇ ਸਾਹਮਣੇ ਗਿੜਗਿੜਾ ਰਿਹਾ ਸੀ। ਚਲੋ, ਉਸ ਤੋਂ ਬਾਅਦ ਉਹ ਉਹਨੂੰ ਕਹਿੰਦਾ ਕਿ ਸਾਨੀਆ, ਮੈਨੂੰ ਮਾਫ ਕਰ ਦੇ। ਉਹ ਕਹਿੰਦੀ, ਇੱਥੇ ਮੈਂ ਸਾਨੀਆ ਨਹੀਂ, ਮੈਂ ਇਸ ਸਕੂਲ ਦੀ ਪ੍ਰਿੰਸੀਪਲ ਹਾਂ। ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਮੇਰਾ ਜੋ ਵੀ ਰਿਸ਼ਤਾ ਰਿਹਾ, ਕੁਝ ਵੀ ਹੋਇਆ ਹੋਵੇ, ਪਰ ਮੈਂ ਤੁਹਾਡੇ ਬੱਚੇ ਨਾਲ ਨਾ ਇਨਸਾਫੀ ਨਹੀਂ ਕਰੂੰਗੀ। ਫਿਰ ਉਸ ਤੋਂ ਬਾਅਦ ਉਹ ਕਹਿੰਦਾ ਕਿ ਮੈਂ ਤੇਰੇ ਨਾਲ ਗੱਲ ਕਰ ਸਕਦਾ? ਉਹ ਕਹਿੰਦੀ ਵੀ ਤੂੰ ਮੇਰੇ ਨਾਲ ਗੱਲ ਕੀ ਕਰਨੀ ਆ, ਤੂੰ ਆਪਣੇ ਬੱਚੇ ਬਾਰੇ ਗੱਲ ਕਰਨੀ ਆ, ਬੱਚੇ ਦੀ ਇੰਟਰਵਿਊ ਮੈਂ ਲੈ ਲੈਂਦੀ ਆ। ਚਲੋ, ਉਸ ਤੋਂ ਬਾਅਦ ਉਹ ਬੱਚੇ ਦੀ ਇੰਟਰਵਿਊ ਲੈਂਦੀ ਆ ਤੇ ਉਸ ਤੋਂ ਬਾਅਦ ਉਹ ਕਹਿ ਦਿੰਦੀ ਆ ਵੀ ਹੁਣ ਤੁਸੀਂ ਜਾ ਸਕਦੇ ਹੋ। ਉਹ ਚਲਿਆ ਜਾਂਦਾ। ਰਸਤੇ ਦੇ ਵਿੱਚ ਉਹ ਸਾਨੀਆ ਬਾਰੇ ਸੋਚਦਾ ਜਾਂਦਾ। ਸਾਨੀਆ ਨੂੰ ਘਰੋਂ ਕੱਢਣ ਤੋਂ ਬਾਅਦ ਉਹ ਮੁੜ ਕੇ ਸਾਨੀਆ ਵੱਲ ਨਹੀਂ ਵੇਖਦਾ।
ਤੇ ਉਹਦਾ ਇੱਕ ਔਰਤ ਦੇ ਨਾਲ ਰਿਸ਼ਤਾ ਹੁੰਦਾ, ਇੱਕ ਕੁੜੀ ਦੇ ਨਾਲ ਅਫੇਅਰ ਹੁੰਦਾ ਤੇ ਉਹਦੇ ਨਾਲ ਉਹ ਵਿਆਹ ਕਰ ਲੈਂਦਾ। ਤਲਾਕ ਦੇ ਪੇਪਰ ਸਾਨੀਆ ਨੂੰ ਭੇਜ ਦਿੰਦਾ। ਉਹ ਵੀ ਗੁੱਸੇ ਦੇ ਵਿੱਚ ਸਾਈਨ ਕਰ ਦਿੰਦੀ ਹੈ, ਕਿਉਂਕਿ ਉਹਨੂੰ ਪਤਾ ਸੀ ਕਿ ਉਸ ਬੰਦੇ ਨਾਲ ਮੇਰੀ ਹੁਣ ਨਹੀਂ ਨਿਭਦੀ। ਉਹ ਬਿਨਾਂ ਸੋਚੇ ਸਮਝੇ ਸਾਈਨ ਕਰ ਦਿੰਦੀ ਹੈ, ਤਲਾਕ ਹੋ ਜਾਂਦਾ ਉਹਨਾਂ ਦਾ। ਉਸ ਤੋਂ ਬਾਅਦ ਇਹ ਵਿਆਹ ਕਰਾਉਂਦਾ ਤੇ ਵਿਆਹ ਤੋਂ ਬਾਅਦ ਇਹਦੇ ਇੱਕ ਬੇਟਾ ਹੁੰਦਾ, ਜਿਹੜੇ ਬੇਟੇ ਨੂੰ ਅੱਜ ਇਹ ਲੈ ਕੇ ਆਇਆ ਸੀ। ਪਰ ਜਿਹੜੀ ਇਹਦੀ ਇਹ ਘਰ ਵਾਲੀ ਹੁੰਦੀ ਆ, ਉਹ ਇੰਨੀ ਕੁ ਜ਼ਿਆਦਾ ਚੱਕਵੀਂ ਹੁੰਦੀ ਆ ਵੀ ਉਹ ਇਹਨਾਂ ਦੇ ਸਾਰੇ ਪਰਿਵਾਰ ਨੂੰ ਸਿੱਧਾ ਕਰ ਦਿੰਦੀ ਆ। ਸਾਨੀਆ ਵਰਗੀ ਨਰਮ ਕੁੜੀ ਇਹਨਾਂ ਤੋਂ ਰੱਖੀ ਨਹੀਂ ਗਈ। ਜਿਹੜੀ ਹੁਣ ਵਾਲੀ ਪਤਨੀ ਹੁੰਦੀ ਆ, ਉਹ ਵੀ ਇੱਕ ਕਰੋੜਪਤੀ ਬਾਪ ਦੀ ਬੇਟੀ ਹੁੰਦੀ ਆ ਤੇ ਉਹ ਇਹਨਾਂ ਦੀ ਕੋਈ ਧੌਂਸ ਨਹੀਂ ਸਹਿੰਦੀ ਤੇ ਉਹ ਆਪਣੇ ਪਤੀ ਨੂੰ ਇਹ ਕਹਿੰਦੀ ਆ ਵੀ ਤੇਰੇ ਕਰੋੜਪਤੀ ਹੋਣ ਦਾ ਮੈਨੂੰ ਕੀ ਫਾਇਦਾ ਜੇ ਮੇਰੇ ਬੇਟੇ ਨੂੰ ਇਸ ਸਕੂਲ ਦੇ ਵਿੱਚ ਐਡਮਿਸ਼ਨ ਨਹੀਂ ਮਿਲਦੀ। ਤੂੰ ਅੱਜ ਇਸ ਸਕੂਲ ਦੇ ਵਿੱਚ ਐਡਮਿਸ਼ਨ ਕਰਵਾ ਕੇ ਹੀ ਵਾਪਸ ਆਵੇਂਗਾ। ਚਲੋ, ਇੰਟਰਵਿਊ ਹੋਣ ਤੋਂ ਬਾਅਦ ਉਹ ਥੋੜ੍ਹਾ ਜਿਹਾ ਟੈਨਸ਼ਨ 'ਚ ਹੁੰਦਾ ਵੀ ਪਤਾ ਨਹੀਂ ਐਡਮਿਸ਼ਨ ਹੋਊਗੀ ਕਿ ਨਾ। ਤੇ ਉੱਧਰ ਸਾਨੀਆ ਜਿਹੜੀ ਹੈ ਨਾ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਵੀ ਉਹ ਬੰਦਾ ਜਿਹਨੇ ਮੈਨੂੰ ਕਿਸੇ ਦਿਨ ਤਾਨਾ ਮਾਰਿਆ ਸੀ, ਅੱਜ ਮੇਰੇ ਅੱਗੇ ਆ ਕੇ ਉਹਨੂੰ ਕੁਝ ਤਾਂ ਮਹਿਸੂਸ ਹੋਇਆ ਹੋਊ, ਸ਼ਰਮ ਤਾਂ ਆਈ ਹੋਊ। ਚਲੋ, ਉਹ ਘਰ ਆ ਜਾਂਦੀ ਆ। ਘਰ ਆ ਕੇ ਵੀ ਉਹ ਆਪਣੇ ਤਲਾਕਸ਼ੁਦਾ ਪਤੀ ਬਾਰੇ ਸੋਚਦੀ ਰਹਿੰਦੀ ਆ, ਪਰ ਉਹ ਮੁੜ ਕੇ ਆਪਣੀ ਜ਼ਿੰਦਗੀ ਦੇ ਵਿੱਚ ਪਿੱਛੇ ਮੁੜ ਕੇ ਝਾਕਣਾ ਨਹੀਂ ਚਾਹੁੰਦੀ ਹੁੰਦੀ। ਤੇ ਅਗਲੇ ਦਿਨ ਜਿਹੜੇ ਬੱਚਿਆਂ ਦਾ ਇੰਟਰਵਿਊ ਹੋਇਆ ਸੀ, ਉਹਨਾਂ ਦਾ ਰਿਜ਼ਲਟ ਆਉਣਾ ਸੀ ਤੇ ਚਲੋ ਜਿਹੜੇ 50 ਬੱਚੇ ਰੱਖਣੇ ਹੁੰਦੇ ਆ, ਉਹਨਾਂ ਦੇ ਵਿੱਚ ਰਮੇਸ਼ ਦਾ ਬੇਟਾ ਜਿਹੜਾ, ਉਹਦੀ ਵੀ ਸਿਲੈਕਸ਼ਨ ਹੋ ਜਾਂਦੀ ਆ, ਕਿਉਂਕਿ ਆਪਣੇ ਟੁੱਟੇ ਹੋਏ ਰਿਸ਼ਤੇ ਦਾ ਵੈਰ ਆ ਜਿਹੜਾ ਸਾਨੀਆ ਬੱਚੇ ਵਿੱਚ ਨਹੀਂ ਕੱਢਣਾ ਚਾਹੁੰਦੀ ਹੁੰਦੀ। ਜਿਵੇਂ ਜਿਵੇਂ ਬੱਚਿਆਂ ਦੀ ਕਾਬਲੀਅਤ ਸੀ, ਉਹਦੇ ਅਨੁਸਾਰ ਉਹਦੇ ਵਿੱਚ ਰਮੇਸ਼ ਦਾ ਬੇਟਾ ਜਿਹੜਾ ਉਹ ਸਿਲੈਕਟ ਹੁੰਦਾ। ਤੇ ਚਲੋ, ਰਿਜ਼ਲਟ ਅਨਾਉਂਸ ਹੁੰਦਾ ਤੇ ਰਮੇਸ਼ ਆ ਜਿਹੜਾ ਉਹ ਸ਼ੁਕਰ ਮਨਾਉਂਦਾ ਵੀ ਚਲੋ ਮੇਰੇ ਬੇਟੇ ਦੀ ਐਡਮਿਸ਼ਨ ਹੋ ਗਈ ਆ। ਉਹ ਬਰਫੀ ਦਾ ਡੱਬਾ ਲੈ ਕੇ ਆਉਂਦਾ ਤੇ ਆ ਕੇ ਪ੍ਰਿੰਸੀਪਲ ਮੈਡਮ ਦਾ ਧੰਨਵਾਦ ਕਰਦਾ। ਤੇ ਚਲੋ, ਉਹ ਕਹਿੰਦੀ ਕਿ ਧੰਨਵਾਦ ਵਾਲੀ ਕੋਈ ਗੱਲ ਨਹੀਂ, ਇਹ ਤਾਂ ਮੇਰੀ ਡਿਊਟੀ ਸੀ। ਤੇ ਉਹਦੇ ਹੁੰਦੇ ਹੁੰਦੇ ਸਾਨੀਆ ਦੀ ਜਿਹੜੀ ਬੇਟੀ ਆ, ਉਹ ਆਫਿਸ ਦੇ ਵਿੱਚ ਆਉਂਦੀ ਆ। "May I come in, ma'am?" ਕਹਿੰਦੀ ਆ। ਤੇ ਉਹ ਕਹਿੰਦੀ ਕਿ ਹਾਂਜੀ ਕਾਵਿਆ ਬੇਟਾ, ਤੁਸੀਂ ਇੱਥੇ ਕਿਵੇਂ? ਕਹਿੰਦੀ, ਮੰਮਾ, ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨ ਆਈ ਹਾਂ। ਜਦੋਂ ਉਹ ਇਹ ਕਹਿੰਦੀ ਆ ਤਾਂ ਰਮੇਸ਼ ਆ ਜਿਹੜਾ ਉੱਥੇ ਬੈਠਾ ਹੁੰਦਾ ਤੇ ਉਹ ਵੇਖਦਾ ਤੇ ਉਹਨੂੰ ਕਹਿੰਦਾ, ਕਾਵਿਆ ਬੇਟਾ। ਸਾਨੀਆ ਕਹਿੰਦੀ, ਤੁਹਾਨੂੰ ਕਾਵਿਆ ਨੂੰ ਬੇਟਾ ਕਹਿਣ ਦਾ ਕੋਈ ਰਾਈਟ ਨਹੀਂ। ਉਹ ਕਹਿੰਦਾ, ਸਾਨੀਆ, ਇਹ ਤੇਰੀ ਬੇਟੀ ਆ? ਉਹ ਕਹਿੰਦੀ, ਹਾਂ, ਇਹ ਮੇਰੀ ਬੇਟੀ ਆ। ਕਹਿੰਦਾ, ਮਤਲਬ ਆਪਣੀ ਬੇਟੀ? ਉਹ ਕਹਿੰਦੀ, ਆਪਣੀ ਨਹੀਂ, ਸਿਰਫ ਮੇਰੀ। ਕਹਿੰਦੀ, ਤੂੰ ਉਸ ਬੇਟੀ ਨੂੰ ਆਪਣੀ ਨਹੀਂ ਕਹਿ ਸਕਦਾ ਜਿਹਨੂੰ ਤੂੰ ਦੁਨੀਆ ਤੇ ਆਉਣ ਤੋਂ ਪਹਿਲਾਂ ਹੀ ਖਤਮ ਕਰਨਾ ਚਾਹੁੰਦਾ ਸੀ।
ਮੈਂ ਨਹੀਂ ਚਾਹੁੰਦੀ ਕਿ ਤੂੰ ਮੇਰੀ ਬੇਟੀ ਨੂੰ ਬੇਟੀ ਕਹੇਂ। ਬੇਟੀ ਤੇਰੀ ਜ਼ਰੂਰ ਆ, ਤੂੰ ਪਿਓ ਜ਼ਰੂਰ ਆ, ਪਰ ਤੂੰ ਪਿਓ ਵਾਲਾ ਕੀ ਫਰਜ਼ ਨਿਭਾਇਆ? ਜਿੱਦਣ ਤੈਨੂੰ ਪਤਾ ਲੱਗਿਆ ਸੀ ਕਿ ਮੈਂ ਪ੍ਰੈਗਨੈਂਟ ਆ, ਤੂੰ ਮੇਰੇ ਚਪੇੜ ਮਾਰ ਕੇ ਲੈ ਕੇ ਆਇਆ ਸੀ। ਤੈਨੂੰ ਇਹ ਰਾਈਟ ਨਹੀਂ ਹੈਗਾ। ਉਹ ਕਾਵਿਆ ਨੂੰ ਚੁੱਕਣਾ ਚਾਹੁੰਦਾ ਸੀ, ਗੋਦੀ 'ਚ ਲੈਣਾ ਚਾਹੁੰਦਾ ਸੀ, ਆਪਣੀ ਗਲਤੀ ਦਾ ਪਛਤਾਵਾ ਕਰਨਾ ਚਾਹੁੰਦਾ ਸੀ, ਪਰ ਸਾਨੀਆ ਆਪਣੀ ਬੇਟੀ ਨੂੰ ਉੱਥੋਂ ਭੇਜ ਦਿੰਦੀ ਹੈ ਤੇ ਉਹਨੂੰ ਕਹਿ ਦਿੰਦੀ ਹੈ ਕਿ ਬੇਟਾ, ਬਾਅਦ ਦੇ ਵਿੱਚ ਆਉਣਾ। ਇਹ ਸਾਰਾ ਕੁਝ ਵੇਖ ਕੇ ਰਮੇਸ਼ ਦੀਆਂ ਅੱਖਾਂ ਦੇ ਵਿੱਚ ਹੰਝੂ ਆਉਂਦੇ ਆ ਤੇ ਉਹ ਹੱਥ ਜੋੜ ਕੇ ਸਾਨੀਆ ਤੋਂ ਮਾਫੀ ਮੰਗਦਾ ਤੇ ਕਹਿੰਦਾ ਕਿ ਮੇਰੀ ਗਲਤੀ ਦੀ ਮੈਨੂੰ ਇੰਨੀ ਵੱਡੀ ਸਜ਼ਾ ਨਾ ਦੇ ਕਿ ਇੱਕ ਵਾਰ ਮੈਨੂੰ ਆਪਣੀ ਬੇਟੀ ਨੂੰ ਗਲ ਨਾਲ ਲਾ ਲੈਣ ਦੇ। ਉਹ ਕਹਿੰਦੀ, ਨਹੀਂ, ਮੈਂ ਆਪਣੀ ਬੇਟੀ ਨੂੰ ਤੇਰਾ ਪਰਛਾਵਾਂ ਵੀ ਨਹੀਂ ਪੈਣ ਦੇਣਾ ਚਾਹੁੰਦੀ। ਠੀਕ ਆ, ਤੂੰ ਅੱਜ ਮੇਰੇ ਸਾਹਮਣੇ ਆ ਗਿਆ, ਤੇਰਾ ਬੇਟਾ ਮੇਰੇ ਸਕੂਲ ਦੇ ਵਿੱਚ ਪੜ੍ਹਦਾ, ਪਰ ਮੈਂ ਇਹ ਰਿਸ਼ਤੇ, ਟੁੱਟੇ ਹੋਏ ਰਿਸ਼ਤੇ, ਜੋ ਰਿਸ਼ਤੇ ਮੈਨੂੰ ਉਸ ਮੌਕੇ ਛੱਡ ਗਏ ਜਦੋਂ ਮੈਂ ਬਿਲਕੁਲ ਇਕੱਲੀ ਰਹਿ ਗਈ, ਮੇਰਾ ਸਾਥ ਜਦੋਂ ਤੈਨੂੰ ਦੇਣਾ ਚਾਹੀਦਾ ਸੀ ਉਦੋਂ ਨਹੀਂ ਤੂੰ ਦਿੱਤਾ, ਹੁਣ ਮੈਂ ਇਹਨਾਂ ਭਾਵਨਾਵਾਂ ਦੇ ਵਹਿਣ 'ਚ ਨਹੀਂ ਬੈਠੂੰਗੀ। ਤੇ ਚਲੋ ਉਸ ਤੋਂ ਬਾਅਦ ਉਹ ਚਲਿਆ ਜਾਂਦਾ ਤੇ ਰਸਤੇ ਦੇ ਵਿੱਚ ਉਹ ਆਪਣੀ ਬੇਟੀ ਕਾਵਿਆ ਬਾਰੇ ਸੋਚਦਾ। ਉਸ ਤੋਂ ਬਾਅਦ ਚਲੋ ਜਿਹੜੀ ਸਾਨੀ ਹੈਗੀ, ਉਹ ਵੀ ਘਰ ਆਉਂਦੀ ਆ ਤੇ ਉਹ ਇਹ ਸੋਚਦੀ ਆ ਕਿ ਮੈਂ ਆਪਣੇ ਅਤੀਤ ਨੂੰ ਆਪਣੀ ਬੇਟੀ 'ਤੇ ਹਾਵੀ ਨਹੀਂ ਹੋਣ ਦੇਊਂਗੀ। ਮੈਂ ਆਪਣੀ ਬੇਟੀ ਨੂੰ ਇਸ ਗੱਲ ਦਾ ਕਦੇ ਵੀ ਪਤਾ ਨਹੀਂ ਲੱਗਣ ਦੇਊਂਗੀ ਵੀ ਇਹਦੇ ਪਾਪਾ ਜਿੰਦਾ ਨੇ। ਮੈਂ ਇਹਨੂੰ ਕੁਛ ਵੀ ਕਹਾਂ ਵੱਡੀ ਹੋਈ ਨੂੰ, ਪਰ ਮੈਂ ਉਸ ਇਨਸਾਨ ਦਾ ਇਹ 'ਤੇ ਪਰਛਾਵਾਂ ਵੀ ਨਹੀਂ ਪੈਣ ਦੇਣਾ ਚਾਹੂੰਗੀ। ਤੇ ਉਸ ਤੋਂ ਬਾਅਦ ਚਲੋ ਉਹ ਆਪਣੇ ਆਪ ਨੂੰ ਹੋਰ ਮਜ਼ਬੂਤ ਕਰਦੀ ਆ, ਆਪਣੀ ਬੇਟੀ ਨੂੰ ਪੜ੍ਹਾਉਂਦੀ ਆ ਤੇ ਨਾਲ ਨਾਲ ਉਹ ਉਹਨਾਂ ਔਰਤਾਂ ਲਈ ਨਾ ਇੱਕ ਆਸ਼ਰਮ ਖੋਲ੍ਹਦੀ ਆ, ਜਿਹੜੀਆਂ ਔਰਤਾਂ ਉਹਨਾਂ ਦੇ ਸਹੁਰਿਆਂ ਤੋਂ ਵੱਲੋਂ ਸਤਾਈਆਂ ਜਾਂਦੀਆਂ, ਜਿਨ੍ਹਾਂ ਦੇ ਪਤੀ ਉਹਨਾਂ ਦਾ ਸਾਥ ਨਹੀਂ ਦਿੰਦੇ, ਉਹਨਾਂ ਦੇ ਜ਼ੁਲਮ ਕਰਦੇ ਆ। ਉਹ ਇੱਕ ਸੰਸਥਾ ਖੋਲ੍ਹਦੀ ਆ ਤੇ ਉਹ 'ਤੇ ਲਿਖਦੀ ਆ ਕਿ ਜਿਨ੍ਹਾਂ ਨੂੰ ਹੈ ਨਾ ਲੱਗਦਾ ਕਿ ਉਹ ਕੁਛ ਕਰ ਸਕਦੀਆਂ ਨੇ, ਆਪਣੇ ਦਮ ਦੇ ਜ਼ੋਰ 'ਤੇ ਕਰ ਸਕਦੀਆਂ, ਪਰ ਉਹ ਸਹੁਰਿਆਂ ਵੱਲੋਂ ਸਤਾਈਆਂ ਜਾਂਦੀਆਂ, ਵਿੱਚ ਪੇਕਿਆਂ ਵੱਲੋਂ ਵੀ ਠੁਕਰਾਈਆਂ ਜਾਂਦੀਆਂ, ਸਮਾਜ ਵੱਲੋਂ ਠੁਕਰਾਈਆਂ ਜਾਂਦੀਆਂ ਔਰਤਾਂ ਲਈ ਇਹ ਆਸ਼ਰਮ ਆ ਜਿਹੜਾ ਇਹ ਖੁੱਲ੍ਹਾ, ਤੁਸੀਂ ਆ ਕੇ ਆਪਣੀ ਕਾਬਲੀਅਤ ਦੇ ਜ਼ੋਰ 'ਤੇ ਇੱਥੇ ਕੁਛ ਵੀ ਕਰ ਸਕਦੇ ਹੋ। ਵੱਖ-ਵੱਖ ਛੋਟੇ-ਛੋਟੇ ਕੰਮ ਆ ਉਹ ਜਿਹੜੇ ਉਸ ਆਸ਼ਰਮ ਦੇ ਵਿੱਚ ਕੀਤੇ ਜਾਂਦੇ ਆ, ਹੱਥੀਂ ਕੰਮ ਜਿਹਦੀ ਉਹਨਾਂ ਨੂੰ ਕੀਮਤ ਮਿਲਦੀ ਹੈ ਅਤੇ ਉਹ ਆਪਣਾ ਖਰਚਾ ਕੱਢਦੀਆਂ। ਉਹ ਇੱਕ ਬਹੁਤ ਮਜ਼ਬੂਤ ਔਰਤ ਬਣਦੀ ਆ ਅਤੇ ਉਹ ਚਾਹੁੰਦੀ ਆ ਕਿ ਸਮਾਜ ਦੇ ਵਿੱਚ ਇਹੋ ਜਿਹੀਆਂ ਔਰਤਾਂ ਜਿਹੜੀਆਂ ਦੀ ਕਾਬਲੀਅਤ ਨੂੰ ਨਾ ਪਛਾਣ ਕੇ ਉਹਨਾਂ ਨੂੰ ਉਹਨਾਂ ਹੀ ਤਾਨਿਆਂ ਮਿਹਣਿਆਂ ਥੱਲੇ ਰੱਖਿਆ ਜਾਂਦਾ, ਜਿਹੜੇ ਤਾਨੇ ਮਿਹਣੇ ਸਦੀਆਂ ਤੋਂ ਚੱਲਦੇ ਆ ਰਹੇ ਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।